ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਖੁਸ਼ੀਆਂ ਮਨਾਉਣ ਦੇ ਲਈ ਹੋ ਜਾਓ ਤਿਆਰ, ਕਿਉਂਕਿ ਹੁਣ ਰਿੱਧੀ ਸਿੱਧੀ ਦੇ ਦਾਤਾ ਭਗਵਾਨ ਸ਼੍ਰੀ ਗਣੇਸ਼ ਅਤੇ ਧਨ ਦੀ ਦੇਵੀ ਮਾਂ ਲਕਸ਼ਮੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਪੰਦਰਾਂ ਜਨਵਰੀ ਤੋਂ ਇੱਕੀ ਜਨਵਰੀ, ਯਾਨੀ ਕਿ ਜਨਵਰੀ ਮਹੀਨੇ ਦੇ ਇਹ ਜੋ ਸੱਤ ਦਿਨ ਹਨ, ਇਹਨਾਂ ਸੱਤ ਦਿਨਾਂ ਦੇ ਅੰਦਰ ਪਰਿਵਾਰ ਵਿੱਚ ਵੱਡੀਆਂ ਭਿਅੰਕਰ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਦੋਸਤੋ, ਪੰਦਰਾਂ ਜਨਵਰੀ ਤੋਂ ਇੱਕੀ ਜਨਵਰੀ ਤੱਕ ਦਾ ਸਮਾਂ ਤੁਹਾਡੇ ਲਈ ਬਹੁਤ ਹੀ ਕਿਸਮਤ ਵਾਲਾ ਸਮਾਂ ਹੈ। ਬੜਾ ਹੀ ਸ਼ੁਭ ਸਮਾਂ ਰਹੇਗਾ ਇਹਨਾਂ ਸੱਤ ਦਿਨਾਂ ਦਾ। ਘਰ ਘਰ ਜਾ ਕੇ ਮਠਿਆਈ ਵੰਡਣੀ ਪਵੇਗੀ ਤੁਹਾਨੂੰ, ਇੰਨੀਆਂ ਵੱਡੀਆਂ ਖੁਸ਼ਖਬਰੀਆਂ ਹੋਣਗੀਆਂ। ਇਹ ਜੋ ਪੰਜ ਵੱਡੀਆਂ ਖੁਸ਼ਖਬਰੀਆਂ ਤੁਹਾਨੂੰ ਇਹਨਾਂ ਸੱਤ ਦਿਨਾਂ ਵਿੱਚ ਮਿਲਣ ਵਾਲੀਆਂ ਹਨ, ਪੂਰੇ ਗਿਆਰਾਂ ਸਾਲਾਂ ਦੇ ਬਾਅਦ ਬੜੇ ਹੀ ਸ਼ੁਭ ਸੰਜੋਗ ਵਿੱਚ ਤੁਹਾਡੇ ਲਈ ਇਹਨਾਂ ਸੱਤ ਦਿਨਾਂ ਦਾ ਸਮਾਂ ਆਇਆ ਹੈ, ਜਿਸ ਵਿੱਚ ਕਿ ਭਗਵਾਨ ਗਣੇਸ਼ ਅਤੇ ਮਾਤਾ ਲਕਸ਼ਮੀ ਦੀ ਤੁਹਾਡੇ ਉੱਪਰ ਇੱਕ ਨਾਲ ਕਿਰਪਾ ਵਰਸਣ ਵਾਲੀ ਹੈ ਇਹਨਾਂ ਸੱਤ ਦਿਨਾਂ ਦੇ ਅੰਦਰ। ਤਾਂ ਦੋਸਤੋ, ਕਿਹੜੀਆਂ-ਕਿਹੜੀਆਂ ਪੰਜ ਵੱਡੀਆਂ ਖੁਸ਼ਖਬਰੀਆਂ ਹਨ, ਕਿਹੜੇ-ਕਿਹੜੇ ਖੇਤਰਾਂ ਵਿੱਚ ਤੁਹਾਨੂੰ ਮਿਲਣਗੀਆਂ, ਉਹ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਜੀ ਹਾਂ ਦੋਸਤੋ, ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਹਨਾਂ ਸੱਤ ਦਿਨਾਂ ਦੇ ਅੰਤਰਾਲ ਵਿੱਚ ਸ਼ੁਭ ਲਾਭ ਯੋਗ, ਗਜ ਲਕਸ਼ਮੀ ਪ੍ਰਾਪਤੀ ਯੋਗ, ਬੁੱਧ ਆਦਿੱਤਿ ਰਾਜਯੋਗ, ਗਜ ਕੇਸਰੀ ਰਾਜਯੋਗ, ਧਨ ਯੋਗ ਦੇ ਨਾਲ ਸੁਭਾਗਿਆਵਾਨ ਯੋਗ ਬਣ ਰਿਹਾ ਹੈ, ਧਨ ਲਕਸ਼ਮੀ ਪ੍ਰਾਪਤੀ ਯੋਗ ਬਣ ਰਿਹਾ ਹੈ, ਜਿਸ ਨਾਲ ਕਿ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਸ਼ੁਭ ਸਮਾਂ ਸਾਬਤ ਹੋਵੇਗਾ। ਪੂਰੇ ਗਿਆਰਾਂ ਸਾਲਾਂ ਬਾਅਦ ਬੜੇ ਹੀ ਦੁਰਲੱਭ ਯੋਗ ਵਿੱਚ ਇਹਨਾਂ ਸੱਤ ਦਿਨਾਂ ਦਾ ਸਮਾਂ ਤੁਹਾਡੇ ਲਈ ਆਇਆ ਹੈ, ਜਿਸ ਵਿੱਚ ਕਿ ਪੰਜ ਵੱਡੀਆਂ ਖੁਸ਼ਖਬਰੀਆਂ ਇੱਕ ਨਾਲ ਤੁਹਾਨੂੰ ਮਿਲਣ ਵਾਲੀਆਂ ਹਨ। ਇਹਨਾਂ ਖੁਸ਼ਖਬਰੀਆਂ ਨੂੰ ਸੁਣ ਕੇ ਤੁਸੀਂ ਖੁਸ਼ੀ ਨਾਲ ਝੂਮ ਉੱਠੋਗੇ। ਘਰ ਘਰ ਜਾ ਕੇ ਮਠਿਆਈਆਂ ਵੰਡਣੀਆਂ ਪੈਣਗੀਆਂ ਤੁਹਾਨੂੰ, ਇੰਨੀਆਂ ਵੱਡੀਆਂ ਖੁਸ਼ਖਬਰੀਆਂ ਹੋਣਗੀਆਂ। ਇਹ ਜੋ ਪੰਜ ਖੁਸ਼ਖਬਰੀਆਂ ਤੁਹਾਨੂੰ ਮਿਲਣਗੀਆਂ, ਨਾਲ ਹੀ ਨਾਲ ਦੋਸਤੋ ਤੁਹਾਨੂੰ ਇਹਨਾਂ ਸੱਤ ਦਿਨਾਂ ਵਿੱਚ ਕੁਝ ਸਾਵਧਾਨੀਆਂ ਵੀ ਵਰਤਣੀਆਂ ਹਨ, ਕੁਝ ਮਹੱਤਵਪੂਰਨ ਜ਼ਰੂਰੀ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਹੈ, ਜਿਸ ਨਾਲ ਕਿ ਇਸ ਸਮੇਂ ਦਾ ਹੋਰ ਜ਼ਿਆਦਾ ਲਾਭ ਮਿਲ ਜਾਵੇ। ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਖੁਸ਼ਖਬਰੀਆਂ ਦੇ ਨਾਲ ਕੁਝ ਸਾਵਧਾਨੀਆਂ ਵੀ ਹਨ, ਇਸ ਲਈ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ, ਤੁਹਾਡੇ ਲਈ ਬੜੀ ਹੀ ਮਹੱਤਵਪੂਰਨ ਵੀਡੀਓ ਹੈ। ਦੋਸਤੋ, ਕਿਹੜੀਆਂ-ਕਿਹੜੀਆਂ ਪੰਜ ਖੁਸ਼ਖਬਰੀਆਂ ਕਿਹੜੇ ਖੇਤਰਾਂ ਵਿੱਚ ਤੁਹਾਨੂੰ ਮਿਲਣਗੀਆਂ, ਇਹ ਵੀ ਜਾਣਕਾਰੀ ਪੂਰੀ ਦੇਵਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲੈ ਕੇ ਆਪਣੀ ਹਾਜ਼ਰੀ ਲਗਵਾ ਦੇਣਾ ਜੀ।
ਤਾਂ ਕਿ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਸਕੇ। ਇਹਨਾਂ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਵਾਲਿਆਂ ਤੇ ਸਾਰਿਆਂ ਦੇ ਉੱਪਰ ਹਮੇਸ਼ਾ ਵਰਸੇ। ਤਾਂ ਦੋਸਤੋ, ਸਮੇਂ ਨੂੰ ਨਾ ਗਵਾਉਂਦੇ ਹੋਏ ਗੱਲ ਕਰਦੇ ਹਾਂ ਕਿਸ ਤਰ੍ਹਾਂ ਰਹੇਗਾ ਇਹ ਸਮਾਂ ਤੁਹਾਡੇ ਲਈ। ਚੌਦਾਂ ਜਨਵਰੀ ਤੋਂ ਪੰਦਰਾਂ ਜਨਵਰੀ ਤੋਂ ਇੱਕੀ ਜਨਵਰੀ, ਯਾਨੀ ਕਿ ਜਨਵਰੀ ਮਹੀਨੇ ਦੇ ਇਹਨਾਂ ਸੱਤ ਦਿਨਾਂ ਦਾ ਮਹੱਤਵਪੂਰਨ ਸਮਾਂ। ਦੋਸਤੋ, ਰਿੱਧੀ ਸਿੱਧੀ ਦੇ ਦਾਤਾ ਭਗਵਾਨ ਗਣੇਸ਼ ਅਤੇ ਧਨ ਦੀ ਦੇਵੀ ਮਾਤਾ ਲਕਸ਼ਮੀ ਦੀ ਕਿਰਪਾ ਨਾਲ ਤੁਹਾਡੇ ਲਈ ਇਹ ਸਮਾਂ ਧਨ ਪ੍ਰਾਪਤੀ ਦਾ ਸਮਾਂ ਰਹਿਣ ਵਾਲਾ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਗੱਲ ਧਿਆਨ ਵਿੱਚ ਰੱਖ ਲਓ, ਇਹ ਸਮਾਂ ਤੁਹਾਡੇ ਲਈ ਆਰਥਿਕ ਸਥਿਤੀ ਨੂੰ ਮਜ਼ਬੂਤ ਕਰਨ ਵਾਲਾ ਰਹੇਗਾ, ਕਿਉਂਕਿ ਇਸ ਸਮੇਂ ਵਿੱਚ ਤੁਹਾਡੇ ਲਈ ਰਾਜਯੋਗ, ਗਜ ਕੇਸਰੀ ਯੋਗ, ਧਨ ਲਕਸ਼ਮੀ ਪ੍ਰਾਪਤੀ ਯੋਗ, ਇਸ ਸਮੇਂ ਦਾ ਤੁਹਾਨੂੰ ਲਾਭ ਉਠਾਉਣਾ ਹੈ। ਜੋ ਵੀ ਤੁਹਾਨੂੰ ਧਨ ਪ੍ਰਾਪਤੀ ਦਾ ਮੌਕਾ ਮਿਲੇ, ਉਸ ਨੂੰ ਹੱਥੋਂ ਨਹੀਂ ਜਾਣ ਦੇਣਾ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਜੋ ਵੀ ਗ੍ਰਹਿਾਂ ਵਿੱਚ ਤਬਦੀਲੀਆਂ ਹੋਣਗੀਆਂ, ਤੁਹਾਡੇ ਲਈ ਲਾਭਕਾਰੀ ਰਹਿਣਗੀਆਂ, ਕਿਉਂਕਿ ਯੋਗ ਹੀ ਅਜਿਹੇ ਬਣ ਚੁੱਕੇ ਹਨ ਤੁਹਾਡੇ ਲਈ। ਜੋ ਵੀ ਅਜਿਹੇ ਕੰਮ ਸਨ ਜੋ ਬਣਦੇ ਬਣਦੇ ਵਿਗੜ ਜਾਂਦੇ ਸਨ, ਉਹ ਵੀ ਹੁਣ ਭਗਵਾਨ ਗਣੇਸ਼ ਅਤੇ ਮਾਤਾ ਲਕਸ਼ਮੀ ਦੀ ਕਿਰਪਾ ਨਾਲ ਬਣਨ ਲੱਗਣਗੇ। ਅਤੇ ਸਭ ਤੋਂ ਵੱਡੀ ਗੱਲ ਤੁਹਾਡੇ ਲਈ ਜੋ ਇਹ ਸਮਾਂ ਰਹੇਗਾ ਨੌਕਰੀ ਨਾਲ ਸੰਬੰਧਿਤ, ਤਾਂ ਬਹੁਤ ਹੀ ਚੰਗਾ ਸਮਾਂ ਰਹੇਗਾ। ਨੌਕਰੀ ਨਾਲ ਸੰਬੰਧਿਤ ਮਤਲਬ ਜੇਕਰ ਤੁਸੀਂ ਨੌਕਰੀ ਪ੍ਰਾਪਤੀ ਦੀ ਚਾਹ ਰੱਖਦੇ ਹੋ, ਮਨ ਚਾਹੀ ਨੌਕਰੀ ਤੁਹਾਨੂੰ ਪ੍ਰਾਪਤ ਹੋ ਸਕਦੀ ਹੈ। ਤੁਸੀਂ ਕੋਈ ਇੰਟਰਵਿਊ ਦਿੱਤਾ ਹੈ ਤਾਂ ਤੁਹਾਨੂੰ ਉਸ ਇੰਟਰਵਿਊ ਦੇ ਸਕਾਰਾਤਮਕ ਨਤੀਜੇ ਇਸ ਸਮੇਂ ਪ੍ਰਾਪਤ ਹੋਣਗੇ। ਅਜਿਹੇ ਵੀ ਯੋਗ ਬਣਨਗੇ ਕਿ ਤੁਹਾਨੂੰ ਨੌਕਰੀ ਪ੍ਰਾਪਤੀ ਲਈ ਇੰਟਰਵਿਊ ਵੀ ਦੇਣਾ ਪੈ ਸਕਦਾ ਹੈ, ਤਾਂ ਤੁਸੀਂ ਬਸ ਤਿਆਰ ਰਹੋ ਸਮੇਂ ਦਾ ਲਾਭ ਉਠਾਉਣ ਲਈ। ਜੇਕਰ ਤੁਸੀਂ ਪਹਿਲਾਂ ਤੋਂ ਹੀ ਨੌਕਰੀ ਕਰਦੇ ਹੋ ਤਾਂ ਨੌਕਰੀ ਵਿੱਚ ਤਰੱਕੀ, ਪ੍ਰਮੋਸ਼ਨ ਦੇ ਯੋਗ ਹਨ, ਤਨਖਾਹ ਵਿੱਚ ਵਾਧਾ ਹੋ ਸਕਦਾ ਹੈ। ਨਾਲ ਹੀ ਨਾਲ ਜੇਕਰ ਸੰਤਾਨ ਪਰਿਵਰਤਨ ਨੂੰ ਲੈ ਕੇ ਕੋਈ ਤੁਸੀਂ ਯੋਜਨਾ ਬਣਾ ਰਹੇ ਹੋ ਤਾਂ ਤੁਹਾਡਾ ਨੌਕਰੀ ਨਾਲ ਸੰਬੰਧਿਤ ਜੋ ਸਥਾਨ ਪਰਿਵਰਤਨ ਹੈ, ਮਨਚਾਹਿਆ ਸਥਾਨ ਪਰਿਵਰਤਨ ਵੀ ਹੋ ਜਾਵੇਗਾ। ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਨਾਲ ਹੀ ਨਾਲ ਜੇਕਰ ਤੁਸੀਂ ਬਿਜ਼ਨਸ ਵਪਾਰ ਕਰਦੇ ਹੋ, ਇਸ ਸਮੇਂ ਵਿੱਚ ਬਿਜ਼ਨਸ ਵਪਾਰ ਵਿੱਚ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਖਣ ਨੂੰ ਮਿਲੇਗੀ। ਬਿਜ਼ਨਸ ਅੱਗੇ ਵਧੇਗਾ, ਚਾਰੋਂ ਪਾਸਿਓਂ ਲਾਭ ਮਿਲੇਗਾ। ਬਸ ਸ਼ਰਤ ਇਹ ਹੈ ਕਿ ਤੁਸੀਂ ਆਪਣੇ ਬਿਜ਼ਨਸ ਵਪਾਰ ਵਿੱਚ ਲਗਨਸ਼ੀਲ ਰਹੋ, ਪੂਰਨ ਰੂਪ ਵਿੱਚ ਸਮਰਪਿਤ ਰਹੋ। ਇੱਕ ਸਾਵਧਾਨੀ ਛੋਟੀ ਜਿਹੀ ਇਹ ਰੱਖੋ ਕਿ ਆਪਣੇ ਭੇਤ ਕਿਸੇ ਨੂੰ ਨਾ ਦੱਸੋ। ਤੁਸੀਂ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਜਾਂ ਕਰ ਰਹੇ ਹੋ ਜਾਂ ਕਰੋਗੇ, ਕੁਝ ਨਾ ਦੱਸੋ, ਚੁੱਪਚਾਪ ਆਪਣੇ ਕੰਮ ਪ੍ਰਤੀ ਲੱਗੇ ਰਹੋ। ਸਾਰਿਆਂ ਲਈ ਨਿਯਮ ਹੈ ਕਿ ਤੁਹਾਡੇ ਪਿੱਛੇ ਰਹਿਣ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਤੁਸੀਂ ਆਪਣੀ ਮਨ ਦੀਆਂ ਗੱਲਾਂ, ਦਿਲ ਦੀਆਂ ਗੱਲਾਂ ਹੋਰ ਲੋਕਾਂ ਨੂੰ ਦੱਸ ਦਿੰਦੇ ਹੋ ਕਿ ਅਸੀਂ ਇਹ ਕਰਨਾ ਚਾਹੁੰਦੇ ਹਾਂ, ਅਸੀਂ ਇਹ ਕਰਨਾ ਚਾਹੁੰਦੇ ਹਾਂ।
ਤਾਂ ਇਸ ਨਾਲ ਕੀ ਹੁੰਦਾ ਹੈ ਕਿ ਤੁਹਾਡੀਆਂ ਗੱਲਾਂ ਤੇ ਲੋਕ ਗੌਰ ਕਰਕੇ ਉਸ 'ਤੇ ਅਮਲ ਕਰ ਲੈਂਦੇ ਹਨ ਤੇ ਤੁਸੀਂ ਅਮਲ ਕਰ ਨਹੀਂ ਪਾਉਂਦੇ ਤੇ ਤੁਸੀਂ ਪਿੱਛੇ ਰਹਿ ਜਾਂਦੇ ਹੋ। ਲੋਕ ਤੁਹਾਡੇ ਤੋਂ ਅੱਗੇ ਨਿਕਲ ਜਾਂਦੇ ਹਨ। ਤਾਂ ਤੁਹਾਡੇ ਪਿੱਛੇ ਰਹਿਣ ਦਾ ਇਹ ਵੀ ਇੱਕ ਕਾਰਨ ਹੈ ਕਿ ਤੁਹਾਨੂੰ ਗਾਉਣਾ ਵਜਾਉਣਾ ਨਹੀਂ ਹੈ, ਚੁੱਪਚਾਪ ਆਪਣੇ ਕੰਮ ਪ੍ਰਤੀ ਲੱਗ ਜਾਣਾ ਹੈ। ਫਲ ਦੀ ਚਿੰਤਾ ਨਾ ਕਰੋ, ਕਿਉਂਕਿ ਫਲ ਤਾਂ ਤੁਹਾਨੂੰ ਸ਼ੁਭ ਹੀ ਪ੍ਰਾਪਤ ਹੋਣਗੇ, ਤੁਹਾਡੇ ਹਿੱਤ ਵਿੱਚ ਜਾਣਗੇ। ਇਸ ਲਈ ਤੁਹਾਨੂੰ ਆਪਣੇ ਮਨ ਵਿੱਚ ਪੱਕਾ ਇਰਾਦਾ ਰੱਖਣਾ ਹੋਵੇਗਾ, ਤਾਂ ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਆਪਣੇ ਕੰਮ ਪ੍ਰਤੀ ਲਗਨਸ਼ੀਲ ਰਹੋ। ਸਭ ਤੋਂ ਜ਼ਰੂਰੀ ਗੱਲ ਤੁਹਾਨੂੰ ਦੱਸ ਦਈਏ ਕਿ ਇੱਕ ਗੱਲ ਕਿ ਇਹ ਸਮਾਂ ਤੁਹਾਡੇ ਲਈ ਪ੍ਰੇਮ ਸੰਬੰਧਾਂ ਲਈ ਤਾਂ ਬਹੁਤ ਹੀ ਚੰਗਾ ਸਮਾਂ ਸਾਬਤ ਹੋਵੇਗਾ। ਜੇਕਰ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ ਤਾਂ ਆਪਣੇ ਪਿਆਰ ਦਾ ਇਜ਼ਹਾਰ ਕਰਨਾ ਹੈ, ਤੁਹਾਡੇ ਪੱਖ ਵਿੱਚ ਜਾਵੇਗਾ ਜੋ ਵੀ ਫੈਸਲਾ ਹੋਵੇਗਾ। ਅਣਵਿਆਹਿਆਂ ਲਈ ਵੀ ਸਮਾਂ ਚੰਗਾ ਹੈ, ਵਿਆਹ ਨਾਲ ਸੰਬੰਧਿਤ ਚੰਗੇ ਪ੍ਰਸਤਾਵ ਉਹਨਾਂ ਦੇ ਘਰ ਵਿੱਚ ਆਉਣਗੇ, ਚੰਗੇ ਜੀਵਨ ਸਾਥੀ ਦੀ ਚੋਣ ਕਰ ਸਕੋਗੇ, ਮਨਚਾਹਾ ਪਿਆਰ ਮਿਲੇਗਾ। ਘਰ ਪਰਿਵਾਰ ਵਿੱਚ ਖੁਸ਼ੀਨੁਮਾ ਮਾਹੌਲ ਰਹੇਗਾ। ਘਰ ਪਰਿਵਾਰ ਵਿੱਚ ਜੇਕਰ ਕਿਸੇ ਤਰ੍ਹਾਂ ਦੀ ਕੋਈ ਅਣਬਣ ਚੱਲ ਰਹੀ ਹੈ, ਉਹ ਅਣਬਣ ਦੂਰ ਹੋਵੇਗੀ, ਦੁਬਾਰਾ ਪਿਆਰ ਵਧੇਗਾ। ਘਰ ਪਰਿਵਾਰ ਵਿੱਚ ਜੇਕਰ ਸਕੇ ਸੰਬੰਧੀਆਂ ਨਾਲ ਕੋਈ ਝਗੜਾ ਚੱਲ ਰਿਹਾ ਹੈ ਤੇ ਆਪਣੇ ਰਿਸ਼ਤੇਦਾਰਾਂ ਨਾਲ ਕਿਸੇ ਵੀ ਤਰ੍ਹਾਂ ਦਾ, ਤਾਂ ਅਜਿਹੇ ਯੋਗ ਬਣਨਗੇ ਕਿ ਤੁਹਾਡੇ ਵਿੱਚ ਪਿਆਰ ਵੱਧ ਜਾਵੇਗਾ, ਝਗੜਾ ਖਤਮ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਜੋ ਲੋਕ ਸੰਤਾਨ ਪ੍ਰਾਪਤੀ ਦੇ ਇੱਛੁਕ ਹਨ ਜਾਂ ਕਿਸੇ ਕਾਰਨ ਕਰਕੇ ਉਹਨਾਂ ਨੂੰ ਸੰਤਾਨ ਪ੍ਰਾਪਤੀ ਦਾ ਸੁੱਖ ਪ੍ਰਾਪਤ ਨਹੀਂ ਹੋ ਰਿਹਾ, ਤੇ ਇਸ ਸਮੇਂ ਵਿੱਚ ਸੰਤਾਨ ਪ੍ਰਾਪਤੀ ਦਾ ਸੁੱਖ ਵੀ ਪ੍ਰਾਪਤ ਹੋਣ ਵਾਲਾ ਹੈ। ਉਹਨਾਂ ਸੰਤਾਨ ਪ੍ਰਾਪਤੀ ਦਾ ਸੁੱਖ ਪ੍ਰਾਪਤ ਹੋਵੇਗਾ। ਇੰਨਾ ਚੰਗਾ ਸਮਾਂ ਹੈ, ਕਿਲਕਾਰੀਆਂ ਗੂੰਜਣਗੀਆਂ, ਮਠਿਆਈ ਵੰਡਣੀ ਪਵੇਗੀ, ਇੰਨਾ ਚੰਗਾ ਸਮਾਂ ਰਹੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਸੰਤਾਨ ਵੱਲੋਂ ਤੁਹਾਨੂੰ ਕੋਈ ਸ਼ੁਭ ਸਮਾਚਾਰ ਮਿਲ ਸਕਦਾ ਹੈ। ਸ਼ੁਭ ਸਮਾਚਾਰ ਦਾ ਮਤਲਬ ਕਿ ਜੋ ਤੁਹਾਡੀ ਸੰਤਾਨ ਹੈ ਕੁਝ ਅਜਿਹਾ ਕਰੇਗੀ ਜਿਸ ਨਾਲ ਤੁਹਾਡਾ ਨਾਮ ਰੌਸ਼ਨ ਹੋਵੇਗਾ। ਕੁਝ ਵੀ ਕਰੇ ਤੁਹਾਡਾ ਨਾਮ ਰੌਸ਼ਨ ਜ਼ਰੂਰ ਹੋਵੇਗਾ। ਕੈਰੀਅਰ ਨਾਲ ਸੰਬੰਧਿਤ ਸੰਤਾਨ ਨੂੰ ਚੰਗਾ ਲਾਭ ਮਿਲੇਗਾ। ਜੋ ਲੋਕ ਵਿਦੇਸ਼ ਵਿੱਚ ਜਾ ਕੇ ਨੌਕਰੀ ਪੜ੍ਹਾਈ ਕਰਨ ਦਾ ਸੁਪਨਾ ਦੇਖ ਰਹੇ ਹਨ ਤਾਂ ਉਹ ਸੁਪਨਾ ਇਸ ਸਮੇਂ ਪੂਰਾ ਹੋ ਜਾਵੇਗਾ। ਬਿਜ਼ਨਸ ਵਪਾਰ ਨਾਲ ਸੰਬੰਧਿਤ ਵੀ ਸਮਾਂ ਤੁਹਾਡੇ ਲਈ ਸ਼ੁਭ ਮੰਗਲਕਾਰੀ ਰਹੇਗਾ। ਗ੍ਰਹਿ ਨਛੱਤਰਾਂ ਵਿੱਚ ਜੋ ਤਬਦੀਲੀਆਂ ਹੋਣਗੀਆਂ ਤੁਹਾਡੇ ਲਈ ਚੰਗੇ ਧਨ ਪ੍ਰਾਪਤੀ ਦਾ ਨਿਰਮਾਣ ਕਰਨਗੀਆਂ ਇਸ ਸਮੇਂ ਵਿੱਚ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਜੋ ਲੋਕ ਨਵਾਂ ਵਾਹਨ ਖਰੀਦਣਾ ਚਾਹੁੰਦੇ ਹਨ ਉਹਨਾਂ ਨੂੰ ਵਾਹਨ ਸੁੱਖ ਦੀ ਪ੍ਰਾਪਤੀ ਹੋਵੇਗੀ। ਨਵਾਂ ਮਕਾਨ ਖਰੀਦਣਾ ਚਾਹੁੰਦੇ ਹਨ, ਮਕਾਨ ਵੀ ਖਰੀਦ ਸਕਦੇ ਹਨ। ਨਾਲ ਹੀ ਨਾਲ ਪ੍ਰਾਪਰਟੀ ਵਿੱਚ ਨਿਵੇਸ਼ ਕਰਨਾ ਚਾਹੁੰਦੇ ਹਨ ਤਾਂ ਪ੍ਰਾਪਰਟੀ ਵਿੱਚ ਨਿਵੇਸ਼ ਕਰਨਾ ਵੀ ਉਹਨਾਂ ਲਈ ਫਾਇਦੇਮੰਦ ਸਾਬਤ ਹੋਵੇਗਾ। ਤਾਂ ਪ੍ਰਾਪਰਟੀ ਸੰਬੰਧਿਤ ਸਮਾਂ ਬਹੁਤ ਚੰਗਾ ਰਹੇਗਾ ਤੁਹਾਡੇ ਲਈ। ਨਾਲ ਹੀ ਨਾਲ ਜੋ ਲੋਕ ਸ਼ੇਅਰ ਮਾਰਕੀਟ ਜੁੜੇ ਹਨ ਉਹਨਾਂ ਲਈ ਸਮਾਂ ਚੰਗਾ ਰਹੇਗਾ। ਤੁਹਾਨੂੰ ਇੱਕ ਗੱਲ ਦੱਸ ਦਈਏ ਕਿ ਤੁਹਾਨੂੰ ਕਾਮਯਾਬ ਹੋਣਾ ਹੈ, ਗਲਤ ਸੰਗਤ ਦਾ ਸਾਥ ਛੱਡਣਾ ਹੈ। ਤੁਸੀਂ ਕਾਮਯਾਬ ਦਾ ਮਤਲਬ ਤੁਹਾਨੂੰ ਆਪਣੇ ਜੀਵਨ ਵਿੱਚ ਕੁਝ ਕਰਨਾ ਹੈ, ਅੱਗੇ ਵਧਣਾ ਹੈ।
ਗਲਤ ਸੰਗਤ ਦਾ ਸਾਥ ਛੱਡ ਦਿਓ। ਗਲਤ ਸੰਗਤ ਵਿੱਚ ਜੇਕਰ ਕੋਈ ਸ਼ਰਾਬ ਪੀਂਦਾ ਹੈ ਤੁਹਾਡਾ ਦੋਸਤ, ਮਾਸ, ਮੱਛੀ, ਆਂਡਾ, ਇਹਨਾਂ ਸਭ ਚੀਜ਼ਾਂ ਦਾ ਤਿਆਗ ਕਰ ਦਿਓ ਕੁਝ ਸਮੇਂ ਲਈ, ਤਾਂ ਕਰਕੇ ਦੇਖੋ। ਜੇਕਰ ਕਾਮਯਾਬ ਹੋਣਾ ਹੈ, ਕੁਝ ਸਮੇਂ ਲਈ ਗਲਤ ਸੰਗਤ ਦਾ ਸਾਥ ਛੱਡ ਦਿਓ। ਤੁਹਾਡੇ ਲਈ ਅਜਿਹਾ ਕਰਨਾ ਲਾਈਫ ਚੇਂਜਿੰਗ ਸਾਬਤ ਹੋਵੇਗਾ। ਇੰਜ ਕਹੋ, ਕਰਕੇ ਦੇਖ ਲਓ, ਜ਼ਿਆਦਾ ਸਮਾਂ ਨਹੀਂ, ਕੁਝ ਸਮੇਂ ਲਈ ਕਰਕੇ ਦੇਖ ਲਓ, ਤੁਹਾਨੂੰ ਇਸ ਦਾ ਲਾਭ ਜ਼ਰੂਰ ਹੋਵੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਵਾਹਨ ਵੀ ਤੁਹਾਨੂੰ ਸਾਵਧਾਨੀ ਪੂਰਵਕ ਚਲਾਉਣਾ ਹੈ। ਇਸ ਸਮੇਂ ਕਿਸੇ ਵੀ ਤਰ੍ਹਾਂ ਦੀ ਦੁਰਘਟਨਾ ਤੋਂ ਬਚ ਸਕਦੇ ਹੋ। ਬਿਜਲੀ ਦੇ ਉਪਕਰਨਾਂ ਤੋਂ ਦੂਰੀ ਬਣਾ ਕੇ ਰੱਖੋ, ਇਸ ਸਮੇਂ ਵਿੱਚ ਤੁਹਾਡੇ ਲਈ ਚੰਗਾ ਰਹੇਗਾ। ਨਾਲ ਹੀ ਨਾਲ ਗੱਲ ਜੇਕਰ ਸਿਹਤ ਦੀ ਕਰੀਏ ਤਾਂ ਸਿਹਤ ਦੇ ਸਿਤਾਰੇ ਤੁਹਾਡੇ ਭਰਪੂਰ ਸਾਥ ਦੇ ਰਹੇ ਹਨ। ਇਸ ਸਮੇਂ ਵਿੱਚ ਸਿਹਤ ਚੰਗੀ ਰਹੇਗੀ ਤੁਹਾਡੀ। ਜੇਕਰ ਕਿਸੇ ਕਾਰਨ ਕਰਕੇ ਤੁਹਾਨੂੰ ਕੋਈ ਬਿਮਾਰੀ ਹੈ ਜਾਂ ਪਿਛਲੇ ਕੁਝ ਸਮੇਂ ਤੋਂ ਤੁਸੀਂ ਬਿਮਾਰ ਹੋ ਤਾਂ ਨਿਰਾਸ਼ ਹੋਣ ਦੀ ਲੋੜ ਨਹੀਂ ਹੈ, ਇਲਾਜ ਕਰਵਾਓ। ਆਯੁਰਵੈਦ ਚੀਜ਼ਾਂ ਦਾ ਜ਼ਿਆਦਾ ਤੋਂ ਜ਼ਿਆਦਾ ਸੇਵਨ ਕਰੋ। ਸਿਹਤਮੰਦ ਰਹਿਣ ਲਈ ਰੋਜ਼ ਸਵੇਰੇ ਜਲਦੀ ਉੱਠੋ, ਯੋਗਾ ਕਰੋ, ਸੈਰ ਕਰੋ, ਸਿਹਤ ਚੰਗੀ ਰਹੇਗੀ। ਚਿੰਤਾ ਮੁਕਤ ਰਹੋ, ਯੋਗਾਸਨ ਕਰੋ, ਤੁਸੀਂ ਰੋਗ ਮੁਕਤ ਰਹੋਗੇ। ਸਕਾਰਾਤਮਕ ਸੋਚ ਰੱਖੋ। ਦੋਸਤੋ, ਇਹ ਸੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।